DC ਦਫ਼ਤਰ ਮੂਹਰੇ ਅੱਜ ਸਰਕਾਰ ਦੇ ਖਿਲਾਫ ਹੱਲਾ ਬੋਲਿਆ ਜਾਏਗਾ। ਜੀ ਹਾਂ, ਅੱਜ ਤੋਂ 3 ਦਿਨਾਂ ਹੜਤਾਲ ਤੇ ਮੁਲਾਜ਼ਮਾਂ ਨੇ ਜਾਣ ਦਾ ਫੈਸਲਾ ਕੀਤਾ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਕੰਮਕਾਜ ਨੂੰ ਠੱਪ ਰੱਖਿਆ ਜਾਏਗਾ। ਸੋ ਦੱਸ ਦੇਈਏ ਕਿ DC ਦਫ਼ਤਰ ਯੂਨੀਅਨ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦਾ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਹੈ, ਇਸ ਨੂੰ ਲੈ ਕੇ ਹੀ ਅੱਜ ਉਹ ਹੜਤਾਲ ਕਰਨ ਦਾ ਫੈਸਲਾ ਕੀਤਾ ਗਿਆ ਹੈ। ਸੋ ਦੱਸ ਦੇਈਏ ਕਿ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਵਿੱਚ ਅੱਜ ਕੰਮਕਾਜ ਠੱਪ ਰਹੇਗਾ। ਸੋ ਖਾਲੀ ਪਏ ਨੇ ਦਫ਼ਤਰ, 15 ਜਨਵਰੀ ਤੋਂ 17 ਜਨਵਰੀ ਤੱਕ ਕੰਮ ਨਹੀਂ ਕਰਾਂਗੇ, ਇਸੇ DC ਦਫ਼ਤਰ ਯੂਨੀਅਨ ਵੱਲੋਂ ਐਲਾਨ ਕੀਤਾ ਗਿਆ। ਸੋ DC ਦਫ਼ਤਰ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਇੱਥੇ ਹੱਲਾ ਬੋਲਣ ਦਾ ਫੈਸਲਾ ਕੀਤਾ ਹੈ ਤੇ ਅੱਜ ਤੋਂ 3 ਦਿਨਾਂ ਦੀ ਹੜਤਾਲ ਤੇ ਮੁਲਾਜ਼ਮ ਚਲੇ ਗਏ ਨੇ, ਜਿਸ ਨਾਲ ਕੰਮਕਾਜ ਠੱਪ ਹੋ ਗਿਆ ਤੇ ਜਿਹੜੇ ਸਰਕਾਰੀ ਕੰਮ ਕਰਾਉਣ ਲਈ ਲੋਕ ਆਣਗੇ, ਉਹਨਾਂ ਨੂੰ ਯਕੀਨਨ ਪਰੇਸ਼ਾਨ ਹੋਣ ਦਾ ਜਿਹੜਾ ਹੈ ਇੱਥੇ ਸਬਬ ਦੇਖਣ ਨੂੰ ਮਿਲੇਗਾ। ਸੋ DC ਦਫ਼ਤਰ ਯੂਨੀਅਨ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ ਹੈ। DC ਦਫ਼ਤਰ ਯੂਨੀਅਨ ਵੱਲੋਂ ਇੱਥੇ ਫੈਸਲਾ ਕੀਤਾ ਗਿਆ ਹੈ ਤੇ ਕੰਮਕਾਜ 3 ਦਿਨਾਂ ਲਈ ਠੱਪ ਰਹੇਗਾ। ਸਾਡੀਆਂ ਮੰਗਾਂ ਤੇ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ ਹੈ, ਅਣਗੌਲਿਆਂ ਕਰ ਰਹੀ ਹੈ ਉਹਨਾਂ ਦੀਆਂ ਮੰਗਾਂ ਨੂੰ, ਅਜਿਹਾ ਜਿਹੜਾ ਯੂਨੀਅਨ ਦਾ ਕਹਿਣਾ ਹੈ। ਸੋ 15 ਜਨਵਰੀ ਤੋਂ 17 ਜਨਵਰੀ ਤੱਕ ਕੰਮ ਨਹੀਂ ਹੋਵੇਗਾ, DC ਦਫ਼ਤਰ ਯੂਨੀਅਨ ਨੇ ਇੱਥੇ ਸਾਫ਼ ਐਲਾਨ ਕਰਤਾ ਹੈ। ਹੜਤਾਲ ਕਰਕੇ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ, ਜਿਹੜੇ ਆਪਣੇ ਕੰਮਕਾਜ ਲਈ ਇੱਥੇ ਆਉਂਦੇ ਨੇ। ਸੋ ਅਜਿਹੇ ਵਿਚਕਾਰ ਦਫ਼ਤਰ ਹੁਣ ਬਿਲਕੁਲ ਖਾਲੀ ਪਏ ਨੇ ਔਰ 3 ਦਿਨਾਂ ਤੱਕ ਇਸੇ ਤਰ੍ਹਾਂ ਦੀ ਤਸਵੀਰ ਜਿਹੜੀ ਹੈ ਉਹ ਨਜ਼ਰ ਆਏਗੀ। ਇੱਥੇ ਸਾਫ਼ ਤੌਰ ਤੇ ਸਰਕਾਰ ਤੇ ਮੁੱਖ ਮੰਤਰੀ ਦੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਉਹਨਾਂ ਦੀਆਂ ਮੰਗਾਂ ਵੱਲ ਗੌਰ ਹੀ ਨਹੀਂ ਕੀਤਾ ਜਾ ਰਿਹਾ, ਜੋ ਵੀ ਉਹਨਾਂ ਦੀਆਂ ਮੁਸ਼ਕਲਾਂ ਨੇ ਉਸ ਦੇ ਵੱਲ ਕੋਈ ਵੀ ਸੰਜੀਦਗੀ ਨਹੀਂ ਵਿਖਾਈ ਜਾ ਰਹੀ, ਜਿਸ ਦੇ ਚਲਦਿਆਂ 3 ਦਿਨ ਦੀ ਹੜਤਾਲ ਤੇ ਜਾਣ ਦਾ ਫੈਸਲਾ ਕੀਤਾ। ਸੋ ਅੱਜ ਤੋਂ 3 ਦਿਨਾਂ ਦੀ ਹੜਤਾਲ ਤੇ ਨੇ ਮੁਲਾਜ਼ਮ। ਸੋ DC ਦਫ਼ਤਰ ਯੂਨੀਅਨ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ, ਜੋ ਕਾਲ ਦਿੱਤੀ ਗਈ ਹੈ ਤੇ ਸਰਕਾਰ ਦੇ ਖਿਲਾਫ ਹੱਲਾ ਬੋਲਿਆ ਗਿਆ। ਸੋ ਪੰਜਾਬ ਸਰਕਾਰ ਦਾ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਹੈ, DC ਦਫ਼ਤਰ ਮੁਲਾਜ਼ਮਾਂ ਨੇ ਤੇ ਪੰਜਾਬ ਸਰਕਾਰ ਦੇ ਖਿਲਾਫ ਹੱਲਾ ਬੋਲਦਿਆਂ ਕਿਹਾ। ਸੋ 15 ਜਨਵਰੀ ਤੋਂ 17 ਜਨਵਰੀ ਤੱਕ ਕੰਮਕਾਜ ਨਹੀਂ ਹੋਵੇਗਾ, DC ਦਫ਼ਤਰ ਯੂਨੀਅਨ ਵੱਲੋਂ ਇੱਥੇ ਸਾਫ਼ ਐਲਾਨ ਕੀਤਾ ਗਿਆ। ਸੋ ਤੇ ਹੜਤਾਲ ਕਰਕੇ ਕੰਮਕਾਜ ਜਿਹੜਾ ਹੈ ਉਹ ਹੁਣ ਠੱਪ ਹੈ। ਦਫ਼ਤਰ ਜਿਹੜੇ ਨੇ, ਕਿਉਂਕਿ ਲੋਕ ਕਈ ਸਰਕਾਰੀ ਕੰਮਾਂ ਲਈ DC ਦਫ਼ਤਰਾਂ ਵੱਲ ਪਹੁੰਚਦੇ ਨੇ ਕੁਝ, ਔਰ ਅਜਿਹੇ ਵਿਚਕਾਰ ਹੁਣ ਜਦੋਂ 3 ਦਿਨ ਦੀ ਹੜਤਾਲ ਤੇ ਰਹੇਗੀ, ਜਿਹੜੇ ਮੁਲਾਜ਼ਮ ਨੇ ਆਪਣੀ ਡਿਊਟੀ ਤੇ ਨਹੀਂ ਹੋਣਗੇ। ਰਵਿੰਦਰ ਮੀਤ ਤੋਂ ਅਪਡੇਟ ਹੋਰ ਲੈਂਦੇ ਹਾਂ। ਰਵਿੰਦਰ, 3 ਦਿਨ ਦੀ ਹੜਤਾਲ ਤੇ ਜਾਣ ਦਾ ਫੈਸਲਾ ਕੀਤਾ ਗਿਆ ਹੈ, ਇੱਥੇ ਕੀ ਕੁਝ ਮੰਗਾਂ ਨੇ ਜਿਸ ਨੂੰ ਲੈ ਕੇ ਇਹ ਸਰਕਾਰ ਦੇ ਖਿਲਾਫ ਹੱਲਾ ਬੋਲਿਆ ਗਿਆ?
ਬਿਲਕੁਲ, ਦੇਖੋ, ਇਸ ਤੋਂ ਪਹਿਲਾਂ ਵੀ ਜਿਹੜੇ DC ਦਫ਼ਤਰਾਂ ਦੇ ਮੁਲਾਜ਼ਮ ਹੈਗੇ ਨੇ, ਉਹਨਾਂ ਵੱਲੋਂ ਲਗਾਤਾਰ ਹੜਤਾਲਾਂ ਕੀਤੀਆਂ ਜਾਂਦੀਆਂ ਰਹੀਆਂ ਨੇ ਆਪਣੇ ਮੰਗਾਂ ਨੂੰ ਲੈ ਕੇ। ਹਾਲਾਂਕਿ ਪ੍ਰਮੋਸ਼ਨ ਦੇ ਜਿਹੜੇ ਕਾਨੂੰਨ ਹੈਗੇ ਆ, ਉਸ ਦੇ ਵਿੱਚ ਤਰਮੀਮ ਕਰਨ ਦੀ ਮੰਗ ਨੂੰ ਲੈ ਕੇ ਜਾਂ ਫਿਰ ਹੋਰ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰੋਟੈਸਟ ਕੀਤੇ ਜਾਂਦੇ ਰਹੇ ਨੇ। ਤਾਂ ਹੁਣ ਇੱਕ ਵਾਰ ਫਿਰ ਤੋਂ 15 ਤਰੀਕ ਤੋਂ ਲੈ ਕੇ 17 ਤਰੀਕ ਤੱਕ ਕੰਮ ਬੰਦ ਕਰਨ ਦਾ ਐਲਾਨ ਕੀਤਾ ਗਿਆ, ਯਾਨੀ ਕਿ 3 ਦਿਨ ਤੱਕ ਜਿਹੜੇ DC ਦਫ਼ਤਰਾਂ ਦੇ ਮੁਲਾਜ਼ਮ ਹੈਗੇ ਨੇ, ਤਹਿਸੀਲਾਂ ਦੇ ਵਿੱਚ ਜਾਂ ਮੁਲਾਜ਼ਮ ਨੇ ਜਾਂ ਫਿਰ ਐਸਡੀਐਮ ਦਫ਼ਤਰਾਂ ਦੇ ਵਿੱਚ ਮੁਲਾਜ਼ਮ ਨੇ, ਉਹ ਕੰਮ ਨਹੀਂ ਕਰਨਗੇ। ਤਾਂ ਲਗਾਤਾਰ ਸਰਕਾਰ ਨਾਲ ਕਈ ਵਾਰ ਮੀਟਿੰਗਾਂ ਵੀ ਇਸ ਬਾਬਤ ਹੋ ਚੁੱਕੀਆਂ ਨੇ, ਲੇਕਿਨ ਹਾਲੇ ਮਸਲੇ ਦਾ ਹੱਲ ਨਹੀਂ ਨਿਕਲਿਆ। ਤਾਂ ਪਹਿਲਾਂ ਹੀ ਐਲਾਨ ਜਿਹੜਾ ਹੈਗਾ ਉਹ ਕਰ ਦਿੱਤਾ ਗਿਆ ਸੀਗਾ। ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਨੂੰ ਲਿਖਤ ਰੂਪ ਦੇ ਵਿੱਚ ਹੜਤਾਲ ਦੀ ਜਾਣਕਾਰੀ ਦੇ ਕੇ ਇਹ ਦੱਸ ਦਿੱਤਾ ਗਿਆ ਸੀ ਕਿ 3 ਦਿਨ ਜਿਹੜੇ ਹੈਗੇ ਆ ਦਫ਼ਤਰਾਂ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਕੰਮ ਨਹੀਂ ਕੀਤਾ ਜਾਏਗਾ। ਤਾਂ ਹੁਣ ਇਹ ਐਲਾਨ ਦੇ ਨਾਲ ਵੱਡੇ ਪੱਧਰ ਦੇ ਉੱਤੇ ਲੋਕ ਜਿਹੜੇ ਹੈਗੇ ਆ ਉਹ ਪਰੇਸ਼ਾਨ ਵੀ ਹੁੰਦੇ ਹੋਏ ਦਿਖਾਈ ਦੇਣਗੇ, ਕਿਉਂਕਿ ਅਗਰ ਦਫ਼ਤਰਾਂ ਦੇ ਵਿੱਚ ਲੋਕ ਜਾਣਗੇ ਤਾਂ ਅੱਗੇ ਜਿਹੜੇ ਮੁਲਾਜ਼ਮ ਕੰਮ ਤੇ ਨਾ ਹੋਣਗੇ ਤਾਂ ਜ਼ਾਹਿਰ ਤੌਰ ਤੇ ਉੱਤੇ ਮੁਲਾਜ਼ਮਾਂ ਦਫ਼ਤਰ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ। ਤਾਂ ਹਾਲ ਫਿਲਹਾਲ ਜਿਹੜਾ ਇੱਕ ਹੋਰ ਜਿਹੜਾ ਹੈਗਾ ਲੋਕਾਂ ਲਈ ਚੰਗੀ ਪਰੇਸ਼ਾਨੀ ਦਾ ਇੱਕ ਰਾਹ ਜਿਹੜਾ ਹੈਗਾ ਉਹ ਦਿਖਦਾ, ਜਿੱਥੇ DC ਦਫ਼ਤਰਾਂ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਆ ਕੇ ਖੱਜਲ ਪਰੇਸ਼ਾਨ ਹੁੰਦੇ ਹੋਏ ਦਿਖਾਈ ਦੇਣਗੇ, ਕਿਉਂਕਿ ਅੱਗੇ ਮੁਲਾਜ਼ਮ ਕੰਮ ਦੇ ਉੱਤੇ ਸੀਟਾਂ ਦੇ ਉੱਤੇ ਦਿਖਾਈ ਨਹੀਂ ਦੇਣਗੇ।
ਬਿਲਕੁਲ, ਇੱਥੇ ਜਦੋਂ ਸਰਕਾਰੀ ਕੰਮ ਬੰਦ ਹੁੰਦਾ ਹੈ ਤਾਂ ਯਕੀਨਨ ਆਮ ਲੋਕ ਜਿਹੜੇ ਕੰਮਾਂ ਲਈ ਆਉਂਦੇ ਨੇ ਪ੍ਰਭਾਵਿਤ ਉਹ ਜ਼ਰੂਰ ਹੁੰਦੇ ਨੇ, ਲੇਕਿਨ ਇੱਥੇ ਹੁਣ ਕਿਉਂਕਿ 3 ਦਿਨ ਦੀ ਹੜਤਾਲ ਦਾ ਐਲਾਨ ਹੈ, ਕਿਆ ਸਰਕਾਰ ਵੱਲੋਂ, ਕਿਉਂਕਿ ਸਰਕਾਰ ਤੇ ਤਾਂ ਇਲਜ਼ਾਮ ਲੱਗ ਰਿਹਾ ਕਿ ਮੰਗਾਂ ਵੱਲ ਗੌਰ ਹੀ ਨਹੀਂ ਕੀਤਾ ਜਾ ਰਿਹਾ, ਬਿਲਕੁਲ ਅਣਗੌਲਿਆ ਕੀਤਾ ਜਾ ਰਿਹਾ, ਸੋ ਸਰਕਾਰ ਵੱਲੋਂ ਲੱਗਦਾ ਹੈ ਕਿ ਕੋਈ ਇੱਥੇ ਗੱਲਬਾਤ ਦੀ ਹੁਣ ਪਹਿਲ ਹੋਵੇਗੀ?
ਬਿਲਕੁਲ, ਇਸ ਤੋਂ ਪਹਿਲਾਂ ਵੀ ਬਹੁਤ ਵਾਰ ਮੰਗਾਂ ਦੇ ਉੱਤੇ ਡਿਸਕਸ਼ਨ ਹੋ ਚੁੱਕੀ ਹੈ, ਚਾਹੇ ਸੰਬੰਧਿਤ ਮੰਤਰੀ ਹੋਣ ਜਾਂ ਫਿਰ ਅਫਸਰ ਹੋਣ, ਉਹਨਾਂ ਨਾਲ ਗੱਲਬਾਤ ਹੋਈ, ਲੇਕਿਨ ਮੰਗਾਂ ਦਾ ਕੋਈ ਹੱਲ ਨਿਕਲਦਾ ਹੋਇਆ ਨਹੀਂ ਦਿਖਾਈ ਦਿੱਤਾ। ਹਰ ਵਾਰ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਮੰਗਾਂ ਉਹਨਾਂ ਦੀਆਂ ਮੰਨ ਲਈਆਂ ਜਾਣਗੀਆਂ, ਲੇਕਿਨ ਬਾਅਦ ਦੇ ਵਿੱਚ ਸਰਕਾਰ ਵੱਲੋਂ ਮੰਗਾਂ ਤੇ ਕੋਈ ਗੌਰ ਨਹੀਂ ਕੀਤਾ ਜਾਂਦਾ, ਜਿਹਦੇ ਕਰਕੇ ਜਿਹੜੇ ਮੁਲਾਜ਼ਮ ਹੈ ਉਹ ਵਾਰ-ਵਾਰ ਹੜਤਾਲ ਤੇ ਜਾਂਦੇ ਨੇ। ਤਾਂ ਇੱਕ ਵਾਰ ਫਿਰ ਤੋਂ ਇੱਕ ਪਰੇਸ਼ਾਨੀ ਦਾ ਸਬਬ ਲੋਕਾਂ ਲਈ ਜ਼ਰੂਰ ਬਣਦਾ ਹੋਇਆ ਦਿਖਾਈ ਦੇਗਾ, ਕਿਉਂਕਿ ਜਿੰਨਾ ਚਿਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਯੂਨੀਅਨ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹ ਕੰਮ ਦੇ ਉੱਤੇ ਨਹੀਂ ਆਉਣਗੇ। ਹਾਲਾਂਕਿ 17 ਤਰੀਕ ਤੱਕ ਹੜਤਾਲ ਹੈਗੀ, ਲੇਕਿਨ 18 ਤਰੀਕ ਨੂੰ ਇੱਕ ਵਾਰ ਫਿਰ ਤੋਂ ਮੀਟਿੰਗ ਕਰਕੇ ਹੜਤਾਲ ਅੱਗੇ ਵਧਾਉਣ ਤੇ ਵੀ ਫੈਸਲਾ ਲਿਆ ਜਾ ਸਕਦਾ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਰਵਿੰਦਰ ਫਿਲਹਾਲ ਦੀ ਜਾਣਕਾਰੀ ਲਈ। ਸੋ 3 ਦਿਨ ਦੀ ਹੜਤਾਲ, 15 ਤੋਂ 17 ਜਨਵਰੀ ਤੱਕ ਕੰਮਕਾਜ ਠੱਪ ਰਹੇਗਾ।